ਸਤਿ ਸ੍ਰੀ ਅਕਾਲ ਦੋਸਤੋ। ਸਾਡੀ ਅੱਜ ਦੀ ਕਹਾਣੀ ਹੈ ਇੱਕ ਬਹੁਤ ਹੀ ਸਿਆਣੇ ਕਾਂ ਦੀ। ਤਾਂ ਇਸ ਤਰ੍ਹਾਂ ਸੀ ਕਿ ਇੱਕ ਕਾਂ ਤੇ ਕੌਣੀ ਇੱਕ ਬਾਗ ਦੇ ਵਿੱਚ ਇੱਕ ਦਰਖਤ ਤੇ ਰਹਿੰਦੇ ਸੀ। ਉਹ ਬਾਗ ਸੀ ਰਾਜੇ ਦਾ। ਤਾਂ ਉਸ ਦਰਖਤ ਤੇ ਉਹਨਾਂ ਨੇ ਆਂਡੇ ਦਿੱਤੇ ਸੀ, ਪਰ ਸੱਪ ਹੈ ਜਿਹੜਾ, ਉਹਨੂੰ ਪਤਾ ਲੱਗ ਗਿਆ ਤੇ ਉਹ ਆਂਡੇ ਉਹਨਾਂ ਦੇ ਪੀ ਗਿਆ। ਹੁਣ ਕਾਂ ਤੇ ਕੌਣੀ ਹੈ ਜਿਹੜੇ, ਉਹ ਬਹੁਤ ਉਦਾਸ ਹੋਏ। ਚਲੋ, ਸਮਾਂ ਲੰਘਦਾ ਗਿਆ। ਥੋੜ੍ਹੀ ਦੇਰ ਬਾਅਦ, ਦਿਨਾਂ ਬਾਅਦ ਉਹਨਾਂ ਨੇ ਫਿਰ ਆਂਡੇ ਦਿੱਤੇ। ਕਾਂ ਹੈ ਜਿਹੜਾ, ਉਹ ਫਿਰ ਉਹਨਾਂ ਦੇ ਆਂਡੇ ਪੀ ਗਿਆ। ਹੁਣ ਉਹ ਦੋਨੇ ਬਹੁਤ ਉਦਾਸ ਸੀ। ਤਾਂ ਉਹਨਾਂ ਨੇ ਸੋਚਿਆ ਕਿ ਇਸ ਤਰ੍ਹਾਂ ਤਾਂ ਸਾਡੇ ਕਦੇ ਵੀ ਬੱਚੇ ਨਹੀਂ ਹੋਣਗੇ। ਇਹ ਸੱਪ ਹੈ ਜਿਹੜਾ, ਇਹ ਤਾਂ ਹਰ ਵਾਰ ਆ ਕੇ ਸਾਡੇ ਆਂਡੇ ਆ ਜਿਹੜੇ ਉਹ ਪੀ ਜੂਗਾ ਤੇ ਅਸੀਂ ਕਦੇ ਵੀ ਬੱਚਿਆਂ ਵਾਲੇ ਨਹੀਂ ਬਣ ਸਕਦੇ। ਤਾਂ ਕਾਂ ਹੈ ਜਿਹੜਾ, ਉਹ ਹੁਣ ਦਿਨ ਰਾਤ ਸੋਚਦਾ ਰਹਿੰਦਾ ਕਿ ਇਸ ਸੱਪ ਤੋਂ ਕਿਵੇਂ ਬਚਿਆ ਜਾਵੇ। ਤਾਂ ਉਹ ਜਿਹੜਾ ਬਾਗ ਸੀ, ਉਹ ਰਾਜੇ ਦਾ ਸੀ ਤੇ ਉਹਦੇ ਵਿੱਚ ਇੱਕ ਤਲਾਅ ਸੀ। ਉਸ ਤਲਾਅ ਤੇ ਰਾਣੀ ਹੈ ਜਿਹੜੀ, ਉਹ ਕਦੇ-ਕਦੇ ਘੁੰਮਣ ਫਿਰਨ ਤੇ ਉੱਥੇ ਨਹਾਉਣ ਲਈ ਆਉਂਦੀ ਸੀ। ਤਾਂ ਸੋਚ ਵਿਚਾਰ ਕੇ ਕਾਂ ਹੈ ਜਿਹੜਾ, ਉਹਦੇ ਮਨ 'ਚ ਇੱਕ ਵਿਚਾਰ ਆਇਆ। ਤਾਂ ਉਹਨੇ ਆਪਦੀ ਕੌਣੀ ਨੂੰ ਕਿਹਾ ਕਿ ਹੁਣ ਇਸ ਸੱਪ ਦਾ ਕੁਛ ਨਾ ਕੁਛ ਕਰਨਾ ਹੀ ਪੈਣਾ। ਉਸ ਸੱਪ ਦੀ ਖੁੱਡ ਹੈ ਜਿਹੜੀ, ਪਹਿਲਾਂ ਤਾਂ ਉਹਨੇ ਉਹ ਪਤਾ ਕੀਤੀ ਕਿ ਉਹ ਰਹਿੰਦਾ ਕਿੱਥੇ ਹੈ। ਕਈ ਦਰਖਤ ਹੈ ਜਿਹੜੇ ਉਹ ਅੱਗੇ ਬਹੁਤ ਸੰਘਣੇ ਸੀ। ਉੱਥੇ ਉਹਨੂੰ ਪਤਾ ਲੱਗ ਗਿਆ ਕਿ ਇੱਕ ਦਰਖਤ ਦੀ ਜੜ੍ਹ ਦੇ ਵਿੱਚ ਉਸ ਦੀ ਖੁੱਡ ਸੀ ਸੱਪ ਦੀ। ਤਾਂ ਹੁਣ ਜਦੋਂ ਉਹ ਰਾਣੀ ਹੈ ਜਿਹੜੀ, ਉਹ ਨਹਾਉਣ ਲਈ ਤਲਾਬ ਤੇ ਆਈ, ਤਾਂ ਉੱਥੇ ਉਹ ਆਪਦੇ ਕੱਪੜੇ, ਆਪਦੇ ਗਹਿਣੇ ਆ ਜਿਹੜੇ, ਉਹ ਇੱਕ ਪਾਸੇ ਰੱਖਦੀ ਸੀ। ਤਾਂ ਕਾਂ ਨੇ ਉਹਦੀਆਂ ਜਿਹੜੀਆਂ ਰਾਣੀ ਦੀਆਂ ਗੋਲੀਆਂ ਸੀ, ਨੌਕਰਾਣੀਆਂ ਸੀ, ਉਹਨਾਂ ਤੋਂ ਬਚ ਕੇ ਇੱਕ ਉਹਦਾ ਹਾਰ ਆਪਦੀ ਚੁੰਝ ਦੇ ਵਿੱਚ ਚੁੱਕ ਲਿਆ। ਹਾਰ ਚੁੱਕ ਕੇ ਤੇ ਉੱਡਿਆ ਗਿਆ। ਤਾਂ ਰਾਣੀਆਂ ਨੇ ਸਿਪਾਹੀਆਂ ਨੂੰ ਆਵਾਜ਼ ਦਿੱਤੀ ਵੀ ਇਸ ਕਾਂ ਦਾ ਤੁਸੀਂ ਫੜੋ ਇਹਨੂੰ, ਇਹਦਾ ਸ਼ਿਕਾਰ ਕਰੋ, ਇਹ ਤਾਂ ਰਾਣੀ ਦਾ ਹਾਰ ਹੀ ਚੱਕ ਕੇ ਲੈ ਗਿਆ। ਤਾਂ ਕਾਂ ਜਿਹੜਾ ਉਹ ਬਚਦਾ ਬਚਾਉਂਦਾ ਬਚਦਾ ਬਚਾਉਂਦਾ ਸੱਪ ਦੀ ਜਿਹੜੀ ਖੁੱਡ ਸੀ ਉੱਥੋਂ ਤੱਕ ਪਹੁੰਚ ਗਿਆ। ਉਹਨੇ ਉਹ ਹਾਰ ਹੈ ਜਿਹੜਾ, ਉਹ ਸੱਪ ਦੀ ਖੁੱਡ ਦੇ ਵਿੱਚ ਸੁੱਟਤਾ। ਤਾਂ ਉਹ ਹਾਰ ਥੋੜ੍ਹਾ ਡੂੰਘਾ ਚਲਾ ਗਿਆ, ਬਾਹਰੋਂ ਦਿਖਾਈ ਨਹੀਂ ਸੀ ਦਿੰਦਾ, ਪਰ ਸਿਪਾਹੀਆਂ ਨੂੰ ਪਤਾ ਲੱਗ ਗਿਆ ਕਿ ਸਿੱਟਿਆ ਉਹਨੇ ਇਸ ਖੁੱਡ 'ਚ ਹੀ ਹੈ ਤੇ ਹੁਣ ਕਾਂ ਉੱਡ ਗਿਆ।
ਉਧਰ ਕੌਣੀ ਹੈ ਜਿਹੜੀ, ਉਹ ਡੌਰ ਭੌਰ ਹੋਈ ਬੈਠੀ ਸੀ, ਬੜੀ ਘਬਰਾਈ। ਉਹਨੇ ਕਾਂ ਨੂੰ ਕਿਹਾ ਕਿ ਇਹ ਤੂੰ ਕੀ ਕੀਤਾ, ਭਾਵੇਂ ਤੈਨੂੰ ਹੁਣ ਸਿਪਾਹੀ ਮਾਰ ਦਿੰਦੇ। ਤਾਂ ਕਾਂ ਕਹਿੰਦਾ, ਬਸ ਤੂੰ ਚੁੱਪਚਾਪ ਦੇਖਦੀ ਜਾ, ਇੰਨਾ ਤਾਂ ਕਰਨਾ ਹੀ ਪੈਣਾ ਸੀ। ਹੁਣ ਰਾਜੇ ਦੇ ਸਿਪਾਹੀ ਹੈ ਜਿਹੜੇ, ਉਹਨਾਂ ਨੇ ਉਹ ਉਸ ਖੁੱਡ ਨੂੰ ਪੱਟਣਾ ਸ਼ੁਰੂ ਕਰਤਾ, ਕਿਉਂਕਿ ਉਹਨਾਂ ਨੇ ਹਾਰ ਕੱਢਣਾ ਸੀ। ਉਹਦੇ ਵਿੱਚੋਂ ਨਿਕਲਿਆ ਆਇਆ ਸੱਪ। ਤਾਂ ਉਹਨਾਂ ਸਿਪਾਹੀਆਂ ਨੇ ਸੱਪ ਨੂੰ ਮਾਰਤਾ ਤੇ ਹਾਰ ਹੈ ਜਿਹੜਾ ਉਹ ਕੱਢ ਲਿਆਂਦਾ, ਰਾਣੀ ਨੂੰ ਹਾਰ ਦੇਤਾ। ਤਾਂ ਹੁਣ ਕਾਂ ਤੇ ਕੌਣੀ ਹੈ ਜਿਹੜੇ, ਉਹਨਾਂ ਨੇ ਸ਼ੁਕਰ ਮਨਾਇਆ, ਸੱਪ ਮਰ ਗਿਆ ਸੀ। ਉਹਨਾਂ ਨੇ ਹੁਣ ਉਸ ਦਰਖਤ ਤੇ ਆਪਣੇ ਆਂਡੇ ਦੇਣੇ ਸੀ ਤੇ ਉਹਨਾਂ ਵਿੱਚੋਂ ਉਹਨਾਂ ਦੇ ਪਿਆਰੇ ਪਿਆਰੇ ਬੱਚੇ ਨਿਕਲਣੇ ਸੀ। ਤਾਂ ਇਹ ਸਾਰਾ ਕੁਝ ਕਿਵੇਂ ਹੋਇਆ? ਹੋਇਆ ਉਸ ਕਾਂ ਦੀ ਸਿਆਣਪ ਦੇ ਨਾਲ। ਤਾਂ ਜਦੋਂ ਵੀ ਕਦੇ ਕੋਈ ਮੁਸ਼ਕਲ ਆਵੇ ਤਾਂ ਥੋੜ੍ਹੀ ਜਿਹੀ ਸਿਆਣਪ ਤੇ ਥੋੜ੍ਹਾ ਜਿਹਾ ਹੌਸਲਾ ਦੋਨੇ ਜੇ ਇਕੱਠੇ ਹੋ ਜਾਣ ਤਾਂ ਉਸ ਮੁਸ਼ਕਲ ਦੇ ਵਿੱਚੋਂ ਬਹੁਤ ਸੌਖੀ ਤਰ੍ਹਾਂ ਨਿਕਲਿਆ ਜਾ ਸਕਦਾ ਇਸ ਕਾਂ ਵਾਂਗੂ। Thank you.